ਕਿ ਬਾਬੇ ਰਵਿਦਾਸ ਦਾ ਸੁਪਨਾ ਇਹ ਨਹੀਂ ਸੀ ਕਿ ਤੁਸੀਂ ਮੇਰੇ ਨਾਂ ਤੇ ਕੋਈ ਹਵਾਈ ਅੱਡੇ ਖੋਲ੍ਹਿਓ, ਮੈਨੂੰ ਗੁਰੂ ਤੋਂ ਭਗਤ ਬਣਾਇਓ ਜਾਂ ਭਗਤ ਤੋਂ ਗੁਰੂ ਬਣਾਇਓ। ਮੇਰਾ ਸੁਪਨਾ ਹੈ ਬੇਗਮਪੁਰਾ, ਉਹ ਧਰਮ ਚਾਹੁੰਦਾ ਹੈ, ਉਹ ਸਮਾਜ ਚਾਹੁੰਦਾ ਹੈ, ਉਹ ਆਰਥਿਕ ਤੌਰ ਤੇ ਆਰਥਿਕਤਾ ਚਾਹੁੰਦਾ ਹੈ ਜਿਹਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਤੇ ਹੋਵੇ, ਘਾਣ ਨਾ ਹੋਵੇ। ਬੇਗਮਪੁਰਾ ਉਹੀ ਹੈ ਜਿੱਥੇ ਜਿੱਥੇ ਉੱਚੀ ਜਾਤੀ ਦਾ ਮਾਣ ਕੋਈ ਨਹੀਂ ਤੇ ਨੀਵੀਂ ਜਾਤੀ ਦੀ ਹੀਣਤਾ ਕੋਈ ਨਹੀਂ। ਬੇਗਮਪੁਰੇ ਦਾ ਸੁਪਨਾ ਲਿਆ ਸੀ ਬਾਬੇ ਰਵਿਦਾਸ ਨੇ, ਜਿਹੜੀ ਸੀ ਉਹ ਅਬਚਲ ਨਗਰ ਬਣੀ, ਉਹ ਅਨੰਦਪੁਰ ਸਾਹਿਬ ਬਣੀ, ਉਹ ਖਾਲਸਾ ਪੰਥ ਬਣੀ ਔਰ ਉਹ ਸਰਕਾਰ ਖਾਲਸਾ ਬਣੀ ਜਿਹਦੇ ਵਿੱਚ ਅਜੀਜ਼ੁਦੀਨ ਮੁਹਕਮ ਚੰਦ, ਹਰੀ ਸਿੰਘ ਨਲੂਏ, ਸ਼ੇਰੇ ਪੰਜਾਬ ਇਕੱਠੇ ਬੈਠ ਕੇ ਤੇ ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਨੇ। ਚੰਗਾ ਹੁੰਦਾ ਉਹ ਐਲਾਨ ਕਰਕੇ ਜਾਂਦੇ ਕਿ ਅਸੀਂ ਏਅਰਪੋਰਟ ਦਾ ਨਾਂ ਬਦਲਣ ਦੀ ਬਜਾਏ ਅਸੀਂ ਲੋਕ ਸਭਾ 'ਚ ਬਿੱਲ ਲਿਆਵਾਂਗੇ ਬੇਗਮਪੁਰਾ, ਤਾਂ ਕਿ ਇੱਥੇ ਦੇ ਕਰੋੜਾਂ ਲੋਕਾਂ ਨੂੰ ਜਾਤੀਵਾਦ ਦੇ ਕੋਹੜ ਤੋਂ ਨਿਜਾਤ ਮਿਲ ਜਾਏ। ਚੰਗੀ ਗੱਲ ਹੁੰਦੀ ਕਿ ਅੱਜ ਉਹ ਬੇਗਮਪੁਰੇ ਦਾ ਐਲਾਨ ਕਰਦੇ ਕਿ ਅਸੀਂ ਹਵਾਈ ਅੱਡਾ ਛੱਡੋ, ਅਸੀਂ ਤਾਂ ਦੇਸ਼ ਨੂੰ ਬੇਗਮਪੁਰਾ ਬਣਾ ਦਿਆਂਗੇ। ਇਹ ਚੰਗੀ ਗੱਲ ਸੀਗੀ, ਪਰ ਨਾ ਮੋਦੀ ਜੀ ਨੇ ਕਹਿਣੀ ਆ ਤੇ ਨਾ ਕਿਸੇ ਹੇਠਲੇ ਨੇ ਮੰਗ ਕਰਨੀ ਆ ਕਿ ਆਦਮਪੁਰ ਹਵਾਈ ਅੱਡਾ ਜਿਹੜਾ ਆ ਉਹਦਾ ਨਾਮ ਬਦਲ ਕੇ ਸਤਿਗੁਰੂ ਗੁਰੂ ਰਵਿਦਾਸ ਹਵਾਈ ਅੱਡਾ ਜਾਂ ਬੇਗਮਪੁਰਾ ਹਵਾਈ ਅੱਡਾ ਰੱਖਣ ਦੀ ਗੱਲ ਜਿਹੜੀ ਸੀ ਕੁਛ ਦਿਨਾਂ ਤੋਂ ਕੁਝ ਲੀਡਰਾਂ ਨੇ ਵੀ ਰੱਖੀ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਰੱਖੀ ਗਈ। ਮੈਂ ਕਹਿੰਦਾ ਮੁਬਾਰਕਬਾਦ, ਤੁਸੀਂ ਹਵਾਈ ਅੱਡੇ ਦਾ ਨਾਂ ਪਹਿਲਾਂ ਕੋਈ ਆਦਮਪੁਰ ਜਾਂ ਹਵਾਰਾ ਜਾਂ ਹਲਵਾਰਾ ਰੱਖ ਦਿੱਤਾ, ਅੱਜ ਤੁਸੀਂ ਉਹਨੂੰ ਬਦਲ ਕੇ ਗੁਰੂ ਰਵਿਦਾਸ ਹਵਾਈ ਅੱਡਾ ਰੱਖ ਦਿੱਤਾ। ਕੱਲ੍ਹ ਨੂੰ ਕੋਈ ਨਵਾਂ ਆ ਕੇ ਇੱਥੇ ਬਦਲ ਕੇ ਕੁਝ ਹੋਰ ਰੱਖ ਦੂ, ਇਹਦੇ ਨਾਲ ਕੀ ਹੋ ਜੂ? ਮੁਬਾਰਕਬਾਦ ਤੁਸੀਂ ਰਤੋਂ ਰੱਖੋ, ਮੈਂ ਵਿਰੋਧ ਨਹੀਂ ਕਰ ਰਿਹਾ। ਜਿਹੜੇ ਮੰਗ ਕਰਦੇ ਨੇ ਮੈਂ ਉਹਨਾਂ ਨੂੰ ਵੀ ਕੁਛ ਨਹੀਂ ਕਹਿ ਰਿਹਾ, ਪਰ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਆ ਕਿ ਬਾਬੇ ਰਵਿਦਾਸ ਦਾ ਸੁਪਨਾ ਇਹ ਨਹੀਂ ਸੀ ਕਿ ਤੁਸੀਂ ਮੇਰੇ ਨਾਂ ਤੇ ਕੋਈ ਹਵਾਈ ਅੱਡੇ ਖੋਲ੍ਹਿਓ, ਮੈਨੂੰ ਗੁਰੂ ਤੋਂ ਭਗਤ ਬਣਾਇਓ ਜਾਂ ਭਗਤ ਤੋਂ ਗੁਰੂ ਬਣਾਇਓ। ਮੇਰਾ ਸੁਪਨਾ ਹੈ ਬੇਗਮਪੁਰਾ ਸ਼ਹਿਰ ਕੋ ਨਾਉ। ਮੈਂ ਉਹ ਦੇਸ਼ ਚਾਹੁੰਦਾ ਹੈ, ਉਹ ਸਰਕਾਰ ਚਾਹੁੰਦਾ ਹੈ, ਉਹ ਧਰਮ ਚਾਹੁੰਦਾ ਹੈ, ਉਹ ਸਮਾਜ ਚਾਹੁੰਦਾ ਹੈ, ਉਹ ਆਰਥਿਕ ਤੌਰ ਤੇ ਆਰਥਿਕਤਾ ਚਾਹੁੰਦਾ ਹੈ ਜਿਹਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਤੇ ਹੋਵੇ, ਘਾਣ ਨਾ ਹੋਵੇ। ਉਹ ਦੇਸ਼ ਚਾਹੁੰਦਾ ਹੈ ਜਿਸ ਦੇਸ਼ ਵਿੱਚ ਜਾਤੀਵਾਦ ਦਾ ਕੋਹੜ ਨਾ ਹੋਵੇ, ਤਾਂ ਕਿ ਨੀਵਿਆਂ ਨੂੰ ਨੀਵੀਂ ਜਾਤੀ ਦੀ ਸ਼ਰਮ ਗੁਲਾਮੀ ਮਾਰ ਜਾਏ ਤੇ ਉੱਚੀ ਜਾਤੀ ਵਾਲਿਆਂ ਨੂੰ ਉੱਚੀ ਜਾਤੀ ਦਾ ਹੰਕਾਰ ਮਾਰ ਜਾਏ। ਉਹ ਦੇਸ਼ ਦੇਸ਼ ਨਹੀਂ ਹੋਇਆ ਕਰਦੇ। ਬੇਗਮਪੁਰਾ ਉਹੀ ਹੈ ਜਿੱਥੇ ਜਿੱਥੇ ਉੱਚੀ ਜਾਤੀ ਦਾ ਮਾਣ ਕੋਈ ਨਹੀਂ ਤੇ ਨੀਵੀਂ ਜਾਤੀ ਦੀ ਹੀਣਤਾ ਕੋਈ ਨਹੀਂ। ਬੇਗਮਪੁਰੇ ਦਾ ਸੁਪਨਾ ਲਿਆ ਸੀ ਬਾਬੇ ਰਵਿਦਾਸ ਨੇ। ਬਾਬੇ ਰਵਿਦਾਸ, ਬਾਬੇ ਕਬੀਰ, ਬਾਬੇ ਫਰੀਦ, ਬਾਬੇ ਨਾਮਦੇਵ, ਜਿੰਨੇ ਵੀ ਸਾਡੇ ਭਗਤ ਸਹਿਬਾਨ ਨੇ, ਇਹਨਾਂ ਨੇ ਡਟ ਕੇ ਉਸ ਗੱਲ ਦੀ ਪ੍ਰੋੜਤਾ ਕੀਤੀ ਹੈ। ਫਿਰ ਉਦੋਂ ਅੱਗੇ ਆ ਜਾਂਦੇ ਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ ਤੇ ਸ਼ੇਰੇ ਪੰਜਾਬ ਤੱਕ ਦਾ ਸਮਾਂ। ਹੁਣ ਬੇਗਮਪੁਰੇ ਦੀ ਗੱਲ ਜਿਹੜੀ ਸੀ ਉਹ ਅਬਚਲ ਨਗਰ ਬਣੀ, ਉਹ ਆਨੰਦਪੁਰ ਸਾਹਿਬ ਬਣੀ, ਉਹ ਖਾਲਸਾ ਪੰਥ ਬਣੀ ਔਰ ਉਹ ਸਰਕਾਰ ਖਾਲਸਾ ਬਣੀ ਜਿਹਦੇ ਵਿੱਚ ਅਜੀਜ਼ੁਦੀਨ, ਮੁਹਕਮ ਚੰਦ, ਹਰੀ ਸਿੰਘ ਨਲੂਏ, ਸ਼ੇਰੇ ਪੰਜਾਬ ਇਕੱਠੇ ਬੈਠ ਕੇ ਤੇ ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਨੇ। ਭਰਾ ਭਰਾ ਲਈ ਢਾਲ ਬਣਿਆ ਏ, ਬਰਛੀ ਨਹੀਂ ਬਣਿਆ। ਭਰਾ ਨੇ ਭਰਾ ਨਾਲ ਵੰਡ ਕੇ ਛਕਿਆ, ਖੋਹ ਕੇ ਨਹੀਂ ਖਾਧਾ। ਭਰਾ ਨੇ ਨੀਵੇਂ ਨੂੰ ਉੱਚਾ ਕੀਤਾ ਏ, ਭਰਾ ਨੇ ਨੀਵੇਂ ਦੇ ਸਾਹਮਣੇ ਉੱਚੇ ਹੋਣ ਦਾ ਮਾਣ ਨਹੀਂ ਕੀਤਾ। ਤੇ ਮੈਂ ਚਾਹੁੰਦਾ ਸਾਂ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਜੀ ਆਏ ਨੇ, ਚੰਗਾ ਹੁੰਦਾ ਉਹ ਐਲਾਨ ਕਰਕੇ ਜਾਂਦੇ ਕਿ ਅਸੀਂ ਏਅਰਪੋਰਟ ਦਾ ਨਾਂ ਬਦਲਣ ਦੀ ਬਜਾਏ ਅਸੀਂ ਲੋਕ ਸਭਾ 'ਚ ਬਿੱਲ ਲਿਆਵਾਂਗੇ ਬੇਗਮਪੁਰਾ, ਤਾਂ ਕਿ ਇੱਥੇ ਦੇ ਕਰੋੜਾਂ ਲੋਕਾਂ ਨੂੰ ਜਾਤੀਵਾਦ ਦੇ ਕੋਹੜ ਤੋਂ ਨਿਜਾਤ ਮਿਲ ਜਾਏ ਔਰ ਸਾਰਿਆਂ ਨੂੰ ਇੱਕ ਜ਼ਿੰਦਗੀ ਜੀਣ ਦਾ ਹੱਕ ਮਿਲ ਜਾਏ। ਮਾਨਸ ਕੀ ਜਾਤ ਸਭੈ ਇੱਕੇ ਪਹਿਚਾਨਬੋ, ਸਭੇ ਸਾਂਝੀਵਾਲ ਸਦਾਇ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਉਹ ਹੱਕ ਹਕੂਕ ਸਾਰਿਆਂ ਨੂੰ ਮਿਲਦੇ। ਬੇਗਮਪੁਰੇ ਦਾ ਕਾਨੂੰਨ ਲਿਆਉਂਦੇ ਜਿਹਦੇ ਵਿੱਚ ਤਕੜੇ ਨੂੰ ਡਰ ਹੁੰਦਾ, ਕਮਜ਼ੋਰ ਨੂੰ ਆਸਰਾ ਹੁੰਦਾ। ਚੰਗੀ ਗੱਲ ਹੁੰਦੀ ਕਿ ਅੱਜ ਉਹ ਬੇਗਮਪੁਰੇ ਦਾ ਐਲਾਨ ਕਰਦੇ ਕਿ ਅਸੀਂ ਹਵਾਈ ਅੱਡਾ ਛੱਡੋ, ਅਸੀਂ ਤਾਂ ਦੇਸ਼ ਨੂੰ ਬੇਗਮਪੁਰਾ ਬਣਾ ਦਿਆਂਗੇ। ਇਹ ਚੰਗੀ ਗੱਲ ਸੀਗੀ, ਪਰ ਨਾ ਮੋਦੀ ਜੀ ਨੇ ਕਹਿਣੀ ਆ ਤੇ ਨਾ ਕਿਸੇ ਹੇਠਲੇ ਨੇ ਮੰਗ ਕਰਨੀ ਆ। ਵਜ੍ਹਾ ਕਿਸੇ ਨੂੰ ਵੋਟ ਚਾਹੀਦੀ ਹੈ ਤੇ ਕਿਸੇ ਨੂੰ ਨੋਟ ਚਾਹੀਦੇ ਨੇ। ਮਾਫੀ ਦਿਓ, ਸ਼ਬਦ ਵੱਡੇ ਨੇ, ਜ਼ੁਬਾਨ ਛੋਟੀ ਹੈ, ਨਿੱਕਾ ਆ ਗੱਲ 'ਚ। ਬਹੁਤ ਆਮ ਤੌਰ ਤੇ ਮੈਨੂੰ ਇਹ ਕਹਿ ਦੇਣਗੇ ਕਿ ਉਹ ਰਾਗੀ ਸੀ, ਬੋਲਦਾ ਸੀਗਾ, ਪਰ ਮੈਂ ਕੀਰਤਨੀ ਆਇਆ ਔਰ ਸ਼ਬਦ ਕਹਿ ਰਿਹਾ ਤੁਹਾਨੂੰ ਕਿ ਚੰਗਾ ਹੁੰਦਾ ਅੱਜ ਬੇਗਮਪੁਰੇ ਦਾ ਸੁਪਨਾ ਲਿਆ ਜਾਂਦਾ, ਜਿਹੜਾ ਕਦੇ ਕਲਗੀਧਰ ਪਿਤਾ ਨੇ ਲੈ ਕੇ ਤੇ ਆਪਣੇ ਲਾਲ ਤੱਕ ਕੁਰਬਾਨ ਕਰ ਦਿੱਤੇ ਤੇ ਬਾਬਾ ਬੰਦਾ ਸਿੰਘ ਨੇ ਉਸ ਰਾਜ ਨੂੰ ਸਥਾਪਿਤ ਕੀਤਾ। ਉਸ ਰਾਜ ਵੱਲ ਨੂੰ ਕਿਧਰੇ ਬੇਗਮਪੁਰੇ ਦੀਆਂ ਨਜ਼ਰਾਂ ਜਾਂਦੀਆਂ ਤੇ ਸ਼ਾਇਦ ਪੰਜਾਬ ਦੇ ਹਾਲਾਤ ਬਦਲ ਸਕਦੇ ਸਨ।